ਨੀ ਸਿੰਮੋ, ਨੀ ਸਿੰਮੋ, ਮੇਰੀ ਗੱਲ ਸੁਣ ਲੈ, ਸੁੱਖਾ ਹੁਣ ਮੈਥੋਂ ਪਾਸਾ ਕਰਕੇ ਲੰਘਣ ਲੱਗ ਗਿਆ। ਮੈਂ ਨਾ ਇੱਥੇ ਜਾਣਾ ਸੀ ਸੰਨੀ, ਮੈਨੂੰ ਵੀ ਲੈ ਚੱਲਦੇ ਨਾਲ, ਮੈਂ ਐਂ ਕਹਿਨੀ ਆ ਸੋਨੂੰ। ਓ ਸਿੰਮੋ, ਓ ਸਿੰਮੋ, ਰਹਿਣ ਦੇ ਇਹਨੂੰ ਨਾਲ ਲਿਜਾਣ ਨੂੰ, ਮੇਰੀ ਗੱਲ ਸੁਣ ਲੈ, ਇਹ ਤਾਂ ਐਵੇਂ ਮਾਰਦੀ ਆ, ਠਗਣੀ ਜੀ ਲੱਗਦੀ ਆ ਮੈਨੂੰ। ਮੈਨੂੰ ਐ ਡਰ ਲੱਗਦਾ ਕਿ ਜਿਹੜੇ ਚਾਰ ਸੇਕੜ ਨੇ ਉਹ ਵੀ ਨਾ ਖੋਲੇ, ਤੂੰ ਐ ਕਹਿ ਦੇ ਵੀ ਸੀਟ ਛੋਟੀ ਆ, ਅਸੀਂ ਤਾਂ ਦੋਵੇਂ ਹੀ ਬੈਠਾਂਗੇ। ਵੇ ਕਿਉਂ ਕਹਿਦਾ? ਮੇਰੀ ਗੱਲ ਸੁਣ, ਇਹ ਤਾਂ ਤੇਰਾ ਨਾਂ ਲੈ ਕੇ ਸੱਦੀ ਜਾਂਦੀ ਆ, ਤੂੰ ਕਹਿਣਾ ਮੈਨੂੰ ਜਾਣਦਾ ਨਹੀਂ, ਮੈਂ ਇੱਥੋਂ ਕਿਤੇ ਹੋਰ ਨਾਲ ਹੀ ਬੰਦੀ ਬਣ ਕੇ ਦੱਸ ਦੇ ਨੀ ਤੂੰ ਕੌਣ ਆ ਗਈ, ਮੇਰੇ ਸੁੱਖੇ ਨੂੰ ਬੋਲ ਮਾਰੀ ਜਾਂਦੀ ਆ। ਨੀ ਭੈਣੇ ਕੀ ਦੱਸਾਂ, ਮੈਂ ਤਾਂ ਇਹਨੂੰ ਵੀ ਜਾਣਦੀ ਆ, ਇੱਕ ਉਹ ਕਿਆ ਗੱਲ ਕਰਦੇ ਵਾਲੇ ਨੂੰ ਵੀ ਜਾਣਦੀ ਆ। ਦੇਖ ਲੈ ਨੀ, ਉਹਨੇ ਤਾਂ ਹੋਰ ਹੀ ਚੰਦ ਜਿਹਾ ਚਾੜਤਾ ਠੋਡੀ ਜੀ ਤੇ ਹੱਥ ਲਾ ਕੇ। ਮੇਰੀ ਗੱਲ ਸੁਣ ਲੈ, ਸੁੱਖਾ ਤਾਂ ਬਾਹਲਾ ਹੀ ਨਰਮ ਆ, ਦੇਖੀ ਕਿਵੇਂ ਘੁੱਗੂ ਜਿਹਾ ਬਣਿਆ ਬੈਠਾ। ਨੀ ਕਾਹਨੂੰ ਨਰਮ ਆ, ਇਹ ਤਾਂ ਮੈਨੂੰ ਇੱਥੇ ਹੀ ਲੱਗਦਾ, ਤੈਨੂੰ ਤਾਂ ਇੱਥੋਂ ਹੀ ਡਰਦੇ ਜਿਹੇ ਨੇ, ਆਈਂ ਜੇ ਨੀਵੀਂ ਜਿਹੀ ਪਾ ਕੇ ਬਹਿ ਗਿਆ ਤਾਂ ਬਹੁਤ ਚਾਤਰ ਆ। ਮੇਰੀ ਗੱਲ ਸੁਣ, ਤੂੰ ਜਾਣਾ ਕਿੱਥੇ ਆ? ਬਹਿ ਜਾ ਜੇ ਬੈਠਿਆ ਜਾਂਦਾ, ਨਹੀਂ ਮੈਂ ਕਹਤਾ ਕੱਲ ਨੂੰ ਰੇਹੜੀ ਜੀ ਕਹੂੰ ਇਹਨੂੰ ਵੀ ਉਹ ਲਵਾ ਕੇ ਲਿਆ, ਜੇ ਕੋਈ ਰਾਹ 'ਚ ਲਿਫਟ ਮੰਗਦਾ ਤੇ ਦੇ ਦਿਆ ਕਰਾਂਗੇ। ਨੀ ਲਵਾਵਾਂ ਤੈਨੂੰ ਰੇਹੜੀ, ਚੁੱਪ ਕਰਕੇ ਬੈਠੀ ਰਹਿ ਜੇ ਬੈਠੀ ਜਾਂਦੀ। ਮੈਂ ਦੇਖ ਲੈ ਮਸਾਂ ਤਾਂ ਉਹ ਕਰਦਾ ਇਹਦਾ ਤੇਲ ਪੂਰਾ, ਇਹਦਾ ਮਹੀਨੇ ਬਾਅਦ ਚੱਕਦਾ ਹੁੰਦਾ ਮੈਂ, ਮਸਾਂ ਤੇਲ ਪੂਰਾ ਹੁੰਦਾ ਇਹਦਾ।